ਮੁਲਾਜ਼ਮਾਂ ਦੇ ਵੱਲੋਂ ਚੰਡੀਗੜ੍ਹ ਪੁਲਿਸ ਨੂੰ ਭਾਜੜਾਂ ਪਾਉਣ ਤੋਂ ਬਾਅਦ CM ਮਾਨ ਨੇ ਮੁਲਾਜ਼ਮਾਂ ਨੂੰ 10 ਸਤੰਬਰ ਨੂੰ ਮੀਟਿੰਗ ਦੇ ਲਈ ਸੱਦਾ ਦੇ ਦਿੱਤਾ ਹੈ। ਇਸੇ ਦੇ ਚੱਲਦਿਆਂ ਦੱਸ ਦਈਏ ਕਿ CM ਦੇ OSD ਨੇ ਮਟਕਾ ਚੌਂਕ ਪੁੱਜ ਕੇ ਮੁਲਾਜ਼ਮ ਤੇ ਪੈਨਸ਼ਨਰਜ਼ ਸਾਂਝਾ ਫਰੰਟ ਦੇ ਲੀਡਰਾਂ ਕੋਲੋਂ ਮੈਮੋਰੰਡਮ ਜੋ ਹੈ ਹਾਸਲ ਕੀਤਾ। ਮੁਲਾਜ਼ਮਾਂ ਦੇ ਵੱਲੋਂ ਗੁਪਤ ਢੰਗ ਦੇ ਨਾਲ ਮਟਕਾ ਚੌਂਕ ਵਿਖੇ ਧਾਵਾ ਬੋਲਣ ਤੋਂ ਬਾਅਦ CM ਨੇ ਸਾਂਝੇ ਫਰੰਟ ਨੂੰ ਮੀਟਿੰਗ ਦਾ ਸੱਦਾ ਜਿਹੜਾ ਦਿੱਤਾ। ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ, ਫੋਨ ਕਾਲ ਤੇ ਜੁੜੇ ਨੇ ਸਾਡੇ ਨਾਲ ਦਾ summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ। ਤਰਲੋਚਨ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੁਲਾਜ਼ਮਾਂ ਨੂੰ ਸੱਦਾ ਦਿੱਤਾ ਮੀਟਿੰਗ ਦੇ ਲਈ।
ਬਿਲਕੁਲ, ਅੱਜ ਮੁਲਾਜ਼ਮਾਂ ਤੇ ਸਰਕਾਰ ਵਿਚਕਾਰ ਜਿਵੇਂ ਲੁਕਣ ਮੀਚੀ ਸਾਰਾ ਦਿਨ ਚੱਲਦੀ ਰਹੀ। ਦਰਅਸਲ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਨੇ ਅੱਜ ਸਟੇਟ ਪੱਧਰ ਦੀ ਰੈਲੀ ਸੈਕਟਰ 39 ਦਾਣਾ ਮੰਡੀ ਚੰਡੀਗੜ੍ਹ ਕਰਨ ਦਾ ਐਲਾਨ ਕੀਤਾ ਸੀ ਔਰ ਉਸ ਤੋਂ ਬਾਅਦ ਪੰਜਾਬ ਵਿਧਾਨ ਸਭਾ ਵੱਲ ਮਾਰਚ ਕਰਨਾ ਸੀ।
ਹੂੰ
ਪੁਲਿਸ ਨੇ ਉੱਥੇ ਸਖਤ ਪ੍ਰਬੰਧ ਕੀਤੇ ਸੀ, ਨਾਕੇਬੰਦੀ ਕੀਤੀ ਸੀ ਔਰ ਵੱਡੀ ਗਿਣਤੀ ਵਿੱਚ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਉਹ ਰੈਲੀ 'ਚ ਪੁੱਜੇ। ਲਗਾਤਾਰ ਰੈਲੀ ਚੱਲਦੀ ਰਹੀ ਔਰ ਇਸੇ ਦੌਰਾਨ ਜਦੋਂ ਮੁਲਾਜ਼ਮ ਲੀਡਰਾਂ ਨੇ ਆਪਸ 'ਚ ਮੀਟਿੰਗ ਕੀਤੀ ਤੇ ਇੱਕ ਗੁਪਤ ਰਣਨੀਤੀ ਵੀ ਤੈਅ ਕਰ ਲਈ।
ਹੂੰ
ਜਿਵੇਂ ਜਾਣਕਾਰੀ ਮਿਲੀ ਹੈ, ਫਰੰਟ ਦੇ ਜਿਹੜੇ ਕਨਵੀਨਰ ਸੀ ਸਤੀਸ਼ ਰਾਣਾ, ਕਰਮ ਸਿੰਘ ਧਨੋਆ, ਭਜਨ ਸਿੰਘ, ਸਵਿੰਦਰਪਾਲ ਮੋਲੋਵਾਲੀ, ਇਸੇ ਤਰ੍ਹਾਂ ਰਣਜੀਤ ਰਾਣਵਾ, ਜਰਮਨਜੀਤ ਸਿੰਘ, ਡਾਕਟਰ NK Kalsi, Baj Singh Khaira, Sukhdev Singh Saini, Sarabjit Singh Bhana, ਇਸੇ ਤਰ੍ਹਾਂ ਗੁਰਪ੍ਰੀਤ ਗੰਡੀਵਿੰਡ, ਜਸਵੀਰ ਤਲਵਾੜਾ, ਜਗਦੀਸ਼ ਸਿੰਘ ਚਾਹਲ, ਦਿਗਵਿਜੇ ਪਾਲ ਤੇ ਕਰਮਜੀਤ ਬੀਲਾ। ਲੰਬੀ ਚੌੜੀ ਮੀਟਿੰਗ ਤੋਂ ਬਾਅਦ, ਮੀਟਿੰਗ ਕਰਨ ਤੋਂ ਬਾਅਦ ਇੱਕ ਰਣਨੀਤੀ ਤਹਿਤ ਮੁਲਾਜ਼ਮ ਲੀਡਰਾਂ ਨੇ ਗੁਪਤ ਫੈਸਲਾ ਕੀਤਾ ਵੀ ਉਹ ਮਟਕਾ ਚੌਂਕ ਤੱਕ ਮਾਰਚ ਕਰਨਗੇ।
ਹੂੰ
ਉੱਧਰ ਪੁਲਿਸ ਵੱਲੋਂ ਨਾਕੇ ਲਾਏ ਸੀ ਔਰ ਇੱਕ ਇੱਕ ਕਰਕੇ ਮੁਲਾਜ਼ਮ ਜਿਹੜੇ ਰੋਜ਼ ਗਾਰਡਨ ਜਿਹੜਾ ਮਟਕਾ ਚੌਂਕ ਦੇ ਨਾਲ ਹੈ ਉੱਥੇ ਇਕੱਠੇ ਹੋ ਗਏ ਤੇ ਇਕੱਠੇ ਹੋਣ ਤੋਂ ਬਾਅਦ ਇੱਕਦਮ ਮਟਕਾ ਚੌਂਕ ਵੱਲ ਕੂਚ ਕਰ ਦਿੱਤਾ ਔਰ ਇਸ ਦੌਰਾਨ ਪੁਲਿਸ ਨੂੰ ਵੱਡੇ ਪੱਧਰ ਤੇ ਭਾਜੜਾਂ ਪੈ ਗਈਆਂ ਤੇ ਮੁਲਾਜ਼ਮ ਲੀਡਰ ਇੱਕੋ ਗੱਲ ਕਹਿ ਰਹੇ ਸੀ ਵੀ ਸਾਡੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੀਟਿੰਗ ਕਰਨ, ਨਹੀਂ ਤੇ ਉਹਨਾਂ ਦਾ ਸੰਘਰਸ਼ ਜਾਰੀ ਰਹੂਗਾ।
ਹੂੰ
ਔਰ ਇਸੇ ਦੌਰਾਨ ਮੁੱਖ ਮੰਤਰੀ ਦੇ OSD mister Brar ਮੌਕੇ ਤੇ ਆਏ ਤੇ ਉਹਨਾਂ ਨੇ ਲੀਡਰਸ਼ਿਪ ਨਾਲ ਗੱਲਬਾਤ ਕੀਤੀ। ਉਹ ਜੋ ਜਾਣਕਾਰੀ ਮਿਲੀ ਹੈ ਲੀਡਰਸ਼ਿਪ ਵੱਲੋਂ ਇਹ ਸੀ ਵੀ ਸਾਨੂੰ ਹੁਣੇ ਮੀਟਿੰਗ ਦਾ ਸਮਾਂ ਦਿੱਤਾ ਜਾਵੇ ਤੇ ਜੋ ਜਾਣਕਾਰੀ ਮਿਲੀ ਹੈ ਵੀ ਮੀਟਿੰਗ ਦਾ ਸਮਾਂ 10 ਸਤੰਬਰ ਨੂੰ ਸਵੇਰੇ 11 ਵਜੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪੈਨਲ ਮੀਟਿੰਗ ਕੀਤੀ ਜਾਊਗੀ। ਸਾਂਝੇ ਫਰੰਟ ਨੂੰ OSD ਵੱਲੋਂ ਇਹ ਭਰੋਸਾ ਦਿੱਤਾ ਗਿਆ ਵੀ 10 ਤਰੀਕ ਨੂੰ ਮੀਟਿੰਗ ਕੀਤੀ ਜਾਏਗੀ, ਪਰ ਲੀਡਰਸ਼ਿਪ ਇੱਕ ਗੱਲ ਤੇ ਬਜਿੱਦ ਸੀ ਵੀ ਉਹਨਾਂ ਨੂੰ ਲਿਖਤੀ ਜਿਹੜਾ ਹੈ ਭਰੋਸੇ ਚਿੱਠੀ ਦਾ ਸੱਦਾ ਮਿਲਣਾ ਚਾਹੀਦਾ।
ਹੂੰ
ਫਿਰ ਤੁਰੰਤ CM ਦਫ਼ਤਰ ਤੋਂ ਲਿਖਤੀ ਚਿੱਠੀ ਦੇ ਕੇ ਤੇ ਹੁਣ 10 ਸਤੰਬਰ ਨੂੰ ਸਵੇਰੇ 11 ਵਜੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਸਾਂਝੇ ਫਰੰਟ ਦੀ ਲੀਡਰਸ਼ਿਪ ਦੀ ਮੀਟਿੰਗ ਹੋਊਗੀ।
ਜੀ।
ਦਰਅਸਲ 12 ਸਤੰਬਰ ਨੂੰ ਸਾਂਝੇ ਫਰੰਟ ਨੂੰ ਕੈਬਨਿਟ ਸਬ ਕਮੇਟੀ ਨੇ ਪਹਿਲਾਂ ਹੀ ਮੀਟਿੰਗ ਦਾ ਸੱਦਾ ਦਿੱਤਾ, ਪਰ ਸਾਂਝਾ ਫਰੰਟ ਇਹ ਐਲਾਨ ਕਰ ਚੁੱਕਾ ਵੀ ਉਹ ਕਿਸੇ ਕੈਬਨਿਟ ਮੀਟਿੰਗ ਨਾਲ, ਕੈਬਨਿਟ ਕਮੇਟੀ ਨਾਲ ਮੀਟਿੰਗ ਨਹੀਂ ਕਰਨਗੇ, ਕੇਵਲ CM ਨਾਲ ਮੀਟਿੰਗ ਕਰਨਗੇ, ਕਿਉਂਕਿ ਮੰਗਾਂ ਮੰਨਣ ਦੀ ਫਾਈਨਲ ਅਥਾਰਟੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਸੋ ਇਹ ਸਾਰੀ ਕਸ਼ਮਕਸ਼ ਤੋਂ ਬਾਅਦ ਭਾਵੇਂ ਹੁਣ 10 ਸਤੰਬਰ ਨੂੰ ਜਿਹੜੀ ਮੁੱਖ ਮੰਤਰੀ ਨਾਲ ਮੀਟਿੰਗ ਤੈਅ ਹੋ ਗਈ ਹੈ, ਪਰ ਲੀਡਰਸ਼ਿਪ ਦਾ ਇਹ ਕਹਿਣਾ ਵੀ ਜਿਵੇਂ ਪਹਿਲੋਂ 25 ਜੁਲਾਈ ਨੂੰ ਉਹਨਾਂ ਨੂੰ CM ਨੇ ਮੀਟਿੰਗ ਦਿੱਤੀ ਸੀ, ਉਹ ਪੋਸਟਪੋਨ ਹੋ ਗਈ, ਫਿਰ 2 ਅਗਸਤ ਨੂੰ ਮੀਟਿੰਗ ਦਿੱਤੀ, ਉਹ ਵੀ ਪੋਸਟਪੋਨ ਕਰ ਦਿੱਤੀ, ਤੇ ਫਿਰ 22 ਅਗਸਤ ਨੂੰ ਮੀਟਿੰਗ ਦਿੱਤੀ ਸੀ ਮੁੱਖ ਮੰਤਰੀ ਨੇ, ਉਹ ਵੀ ਪੋਸਟਪੋਨ ਕਰਕੇ ਤੇ ਇਹ ਮਾਮਲਾ ਕੈਬਨਿਟ ਸਬ ਕਮੇਟੀ ਅੱਗੇ ਛੱਡ ਦਿੱਤਾ। ਔਰ ਇਹ ਐਲਾਨ ਕੀਤਾ ਮੁਲਾਜ਼ਮ ਲੀਡਰਾਂ ਨੇ ਵੀ ਉਹ ਮੁੱਖ ਮੰਤਰੀ ਨਾਲ ਮੀਟਿੰਗ ਕਰਕੇ ਬੜਾ ਸਪਸ਼ਟ ਇਹ ਕਹਿਣਗੇ ਵੀ ਮੁਲਾਜ਼ਮਾਂ ਤੇ ਪੈਨਸ਼ਨਾਂ ਵਿੱਚ ਵੱਡੇ ਪੱਧਰ ਤੇ ਰੋਸ ਹੈ, ਔਰ ਜੇ ਮੰਗਾਂ ਤੁਰੰਤ ਨਾ ਪ੍ਰਵਾਨ ਕੀਤੀਆਂ ਤੇ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਜੀ
ਇਹ ਵੀ ਜਾਣਕਾਰੀ ਮਿਲੀ ਹੈ ਵੀ ਸਾਂਝੇ ਫਰੰਟ ਨੇ ਪਹਿਲਾਂ ਹੀ ਐਲਾਨ ਕੀਤਾ ਜਿਹੜੀਆਂ 4 ਵਿਧਾਨ ਸਭਾ ਹਲਕਿਆਂ ਨੇ ਜਿੱਥੇ ਜਿਮਨੀ ਚੋਣਾਂ ਹੋਣੀਆਂ, 8 ਸਤੰਬਰ ਨੂੰ ਸਾਂਝੇ ਫਰੰਟ ਵੱਲੋਂ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ ਵਿਧਾਨ ਸਭਾ ਹਲਕਿਆਂ ਵਿੱਚ ਵੀ ਪ੍ਰਦਰਸ਼ਨ ਕੀਤਾ ਜਾਊਗਾ।
ਜੀ ਤਰਲੋਚਨ ਜੀ, ਸਰਕਾਰ ਨੇ ਡਾਕਟਰਾਂ ਨੂੰ ਵੀ ਮੀਟਿੰਗ ਦੇ ਲਈ ਸਮਾਂ ਜਿਹੜਾ ਦਿੱਤਾ।
ਹਾਂ, ਦੂਸਰੇ ਪਾਸੇ PCMS association ਹੈ, ਉਹਨਾਂ ਨੇ 9 ਸਤੰਬਰ ਤੋਂ ਹੜਤਾਲ ਤੇ ਜਾਣ ਦਾ ਅਲਟੀਮੇਟਮ ਪੰਜਾਬ ਸਰਕਾਰ ਨੂੰ ਦਿੱਤਾ ਸੀ, ਔਰ ਪੰਜਾਬ ਸਰਕਾਰ ਲਈ ਇੱਕ ਚਿੰਤਾ ਦੀ ਗੱਲ ਬਣੀ ਸੀ ਵੀ ਜੇ ਡਾਕਟਰ 9 ਸਤੰਬਰ ਤੋਂ ਹੜਤਾਲ ਤੇ ਚੱਲ ਗਏ ਤਾਂ ਸਾਰੇ ਹਸਪਤਾਲਾਂ ਦਾ ਕੰਮ ਠੱਪ ਹੋ ਜਾਊਗਾ। ਸੋ ਜਿਹੜੇ ਐਸੋਸੀਏਸ਼ਨ ਦੇ ਕਾਰਜਕਾਰੀ ਜਨਰਲ ਸਕੱਤਰ ਨੇ ਡਾਕਟਰ ਸਿਮਰਨ ਧਾਲੀਵਾਲ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਸਿਹਤ ਵਿਭਾਗ ਦੇ ਸਕੱਤਰ ਨੇ 4 ਸਤੰਬਰ ਨੂੰ ਸ਼ਾਮ 4 ਵਜੇ ਚੰਡੀਗੜ੍ਹ 'ਚ ਐਸੋਸੀਏਸ਼ਨ ਨੂੰ ਮੀਟਿੰਗ ਦਾ ਸਮਾਂ ਦਿੱਤਾ, ਜਿਹਦੇ ਵਿੱਚ ਸਾਰੀਆਂ ਮੰਗਾਂ ਉੱਪਰ ਚਰਚਾ ਕੀਤੀ ਜਾਊਗੀ।
ਜੀ, ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ।